ਨੰਬਰ ਇੱਕ ਮਿੰਟ, ਨੰਬਰ ਦੇ ਯਾਰ ਵੀਰ ਨੂੰ।
ਐਂਕਰ ਗੋ।
ਸਤਿ ਸ਼੍ਰੀ ਅਕਾਲ, Amritsar Kesari ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਤਨੂ ਸ਼ਰਮਾ ਸਵਾਗਤ ਕਰਦੀ ਹਾਂ। ਸੋ ਅੱਜ ਅੰਮ੍ਰਿਤਸਰ ਦੀ ਆਬੋ ਹਵਾ ਕੀ ਕਹਿ ਰਹੀ ਹੈ, ਤਮਾਮ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਸਾਡੇ ਸਹਿਯੋਗੀ ਹਰ ਵਾਰ ਦੀ ਤਰ੍ਹਾਂ ਅਕਸ਼ੇ ਜੁੜ ਚੁੱਕੇ ਨੇ। ਅਕਸ਼ੇ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Amritsar Kesari ਤੇ। ਔਰ ਸਭ ਤੋਂ ਵੱਡੀ ਖਬਰ ਜਿਹੜੀ ਹੈ ਉਹ ਆ ਰਹੀ ਹੈ ਅੱਜ ਗੁਰਦਾਸਪੁਰ ਤੋਂ, ਕਿਉਂਕਿ ਅੰਮ੍ਰਿਤਸਰ ਦੇ ਨਾਲ ਨਾਲ ਅਸੀਂ ਅੱਜ ਬਾਕੀ ਜ਼ਿਲ੍ਹਿਆਂ ਦੀ ਵੀ ਗੱਲ ਕਰਾਂਗੇ, ਜਿੱਥੇ ਗੁਰਦਾਸਪੁਰ ਦੇ ਵਿੱਚ ਦੋ ਗੁੱਟਾਂ ਵਿਚਾਲੇ ਤਾਬੜਤੋੜ ਫਾਇਰਿੰਗ ਹੋਈ ਹੈ ਔਰ ਚਾਰ ਲੋਕਾਂ ਦੀ ਮੌਤ ਹੋ ਗਈ ਹੈ। ਇਹ ਪੂਰਾ ਮਾਮਲਾ ਕੀ ਹੈ ਔਰ ਅਜਿਹੀ ਕੀ ਵਾਪਰ ਗਿਆ ਜਿਸ ਨਾਲ ਲਗਾਤਾਰ ਅੰਨ੍ਹੇਵਾਹ ਇੱਕ ਕਾਰ ਦੇ ਉੱਤੇ ਸੱਠ ਤੋਂ ਵੱਧ ਫਾਇਰ ਹੋਏ ਨੇ?
ਬਿਲਕੁਲ ਤੁਹਾਨੂੰ ਜੇਕਰ ਅਸੀਂ ਇਸ ਖਬਰ ਦੇ ਝਾਤ ਪਾਉਂਦੇ ਆ ਤਾਂ ਇਹ ਖਬਰ ਜ਼ਿਲ੍ਹਾ ਗੁਰਦਾਸਪੁਰ ਤਾਂ ਹਰਗੋਬਿੰਦਪੁਰ ਜਿਹੜਾ ਹੈ, ਜੋ ਆਪਾਂ ਕਹਿ ਸਕਦੇ ਹਾਂ ਕਿ ਇੱਕ ਕਸਬਾ ਵੀ ਕਹਿ ਸਕਦੇ ਹਾਂ, ਇੱਕ ਪਿੰਡ ਕਹਿ ਸਕਦੇ ਕਿ ਜੋ ਕਿ ਜੋ ਗੁਰੂ ਨਗਰੀ ਦੇ ਮਹਿਤਾ ਰੋਡ ਤੋਂ, ਵੱਲੇ ਰੋਡ ਤੋਂ ਸਿੱਧਾ ਜਾ ਕੇ ਜੋ ਇਹ ਰੋਡ ਆਉਂਦੀ ਆ, ਤਾਂ ਹਰਗੋਬਿੰਦਪੁਰ ਦੇ ਲਾਈਟਾਂ ਵਾਲੇ ਚੌਂਕ ਦੇ ਵਿੱਚ ਬੀਤੀ ਰਾਤ ਜੋ ਇੱਕ ਫਾਇਰਿੰਗ ਹੁੰਦੀ ਆ, ਦੋ ਗੁੱਟਾਂ ਦੇ ਵਿੱਚ ਫਾਇਰਿੰਗ ਹੁੰਦੀ ਆ, ਸੱਠ ਦੇ ਕਰੀਬ ਜਿਹੜੇ ਰੌਂਦ ਆ ਫਾਇਰ ਕੀਤੇ ਜਾਂਦੇ ਆ। ਤਾਂ ਸਰਕਾਰੀ ਪਾਣੀ ਨੂੰ ਲੈ ਕੇ ਜੋ ਬਹਿਸ ਬਸਾਇਆ ਚੱਲਦਾ ਦੋਵਾਂ ਪਾਰਟੀਆਂ ਦੇ ਵਿੱਚ, ਤਾਂ ਉਸ ਤੋਂ ਬਾਅਦ ਫਾਇਰਿੰਗ ਹੁੰਦੀ ਆ। ਤਾਂ ਫਾਇਰਿੰਗ ਹੋਣ ਦੇ ਨਾਲ ਚਾਰ ਲੋਕਾਂ ਦੀ ਮੌਤ ਹੋ ਚੁੱਕੀ ਆ ਤੁਹਾਨੂੰ ਇਸ ਮਾਮਲੇ ਦੇ ਵਿੱਚ, ਤਾਂ ਸੱਤ ਦੇ ਕਰੀਬ ਲੋਕ ਜਿਹੜੇ ਆ ਉਹ ਘਾਇਲ ਨੇ।
ਜੀ
ਤਾਂ ਕਾਫੀ ਜੋ ਕਹਿ ਸਕਦੇ ਆ ਕਿ ਮੰਦਭਾਗੀ ਗੱਲ ਹੈ ਕਿ ਇੱਕ ਤਰਫਾ ਜਿੱਥੇ ਅਸੀਂ ਕਾਨੂੰਨ ਦੀ ਗੱਲ ਕਰ ਲਈਏ, ਲਾਅ ਐਂਡ ਆਰਡਰ ਦੀ ਗੱਲ ਕਰ ਲਈਏ, ਡੀਜੀਪੀ ਸਾਹਿਬ ਵੱਲੋਂ ਅਕਸਰ ਆਏ ਦਿਨ ਵੱਡੇ ਵਾਅਦੇ ਕੀਤੇ ਜਾਂਦੇ ਨੇ, ਕਾਨੂੰਨ ਨੂੰ ਲੈ ਕੇ ਕਈ ਵੱਡੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ, ਪਰ ਗੁਰੂ ਨਗਰੀ ਦੇ ਨਾਲ ਲੱਗਦੇ ਜਿਹੜੇ ਪਿੰਡ ਹੈਗੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਜੋ ਹਰਗੋਬਿੰਦਪੁਰ ਦੀ ਗੱਲ ਕਰ ਲਈਏ, ਤੁਹਾਨੂੰ ਆਪਾਂ ਕਹਿ ਸਕਦੇ ਹਾਂ ਕਿ ਮਹਿਜ ਗੁਰੂ ਨਗਰੀ ਤੋਂ ਪੰਜਾਹ ਕਿਲੋਮੀਟਰ ਦੀ ਦੂਰੀ ਤੇ ਹਰਗੋਬਿੰਦਪੁਰ ਆ। ਲਾਈਟਾਂ ਵਾਲਾ ਚੌਂਕ ਦੀ ਗੱਲ ਕਰ ਲਈਏ ਤਾਂ ਕਰੀਬ ਸੱਠ ਕਿਲੋਮੀਟਰ ਦੇ ਕਰੀਬ ਦੀ ਦੂਰੀ ਜਿਹੜੀ ਆ ਗੁਰੂ ਨਗਰੀ ਤੋਂ ਹੈਗੀ ਆ, ਜਿੱਥੇ ਫਾਇਰਿੰਗ ਹੋਈ ਆ।
ਜੀ ਹੂੰ ਹੂੰ
ਤਾਂ ਲਾਈਟਾਂ ਵਾਲੇ ਚੌਂਕ ਦੇ ਵਿੱਚ ਇਸ ਤਰੀਕੇ ਦੇ ਨਾਲ ਫਾਇਰਿੰਗ ਹੋਣੀ ਬਹੁਤ ਹੀ ਮੰਦਭਾਗੀ ਗੱਲ ਆ। ਹਾਲਾਂਕਿ ਸਰਕਾਰੀ ਪਾਣੀ ਨੂੰ ਲੈ ਕੇ ਬਹਿਸ ਬਸਈਆ ਚੱਲ ਰਿਹਾ ਸੀਗਾ, ਪਰ ਉਸ ਤੋਂ ਬਾਅਦ ਜੋ ਸੱਠ ਗੋਲੀਆਂ ਚੱਲਣੀਆਂ, ਇਹ ਵੀ ਇੱਕ ਬੜੀ ਵੱਡੀ ਗੱਲ ਆ।
ਹੂੰ ਹੂੰ
ਤੁਹਾਨੂੰ ਜਾਂ ਤਾਂ ਫਾਇਰ ਹੋਣ, ਇੱਕ ਦੋ ਫਾਇਰ ਹੋਣ, ਲੇਕਿਨ ਸੱਠ ਸੱਠ ਫਾਇਰ ਹੋ ਰਹੇ ਨੇ, ਉਹ ਵੀ ਸ਼ਰੇਆਮ ਸੜਕ ਦੇ ਵਿਚਾਲੇ, ਤਾਂ ਕਿਤੇ ਨਾ ਕਿਤੇ ਜੋ ਕਾਨੂੰਨੀ ਵਿਵਸਥਾ ਬਹੁਤ ਖਰਾਬ ਹੋ ਚੁੱਕੀ ਆ ਤੁਹਾਨੂੰ।
ਹੂੰ ਹੂੰ
ਤਾਂ ਇਸ ਤੋਂ ਬਾਅਦ ਜਦੋਂ ਫਾਇਰ ਹੁੰਦੇ ਨੇ ਤਾਂ ਆਲਾ ਅਧਿਕਾਰੀ ਦੇਰ ਰਾਤ ਉਸ ਮੌਕੇ ਦੇ ਉੱਤੇ ਪਹੁੰਚਦੇ ਨੇ, ਮੌਕਾ ਵਾਰਦਾਤ ਵੇਖਣ ਵਾਸਤੇ ਪਹੁੰਚਦੇ ਨੇ, ਤਾਂ ਉਹਨਾਂ ਵੱਲੋਂ ਕਾਰਵਾਈ ਵੀ ਕੀਤੀ ਜਾਂਦੀ ਆ। ਲੇਕਿਨ ਇਸ ਸਭ ਦੇ ਵਿੱਚ ਸਵਾਲ ਉੱਠਦੇ ਨੇ ਤਾਂ ਉੱਠਦੇ ਨੇ ਕਾਨੂੰਨ ਤੇ, ਪ੍ਰਸ਼ਾਸਨ ਤੇ, ਕਿਉਂਕਿ ਪ੍ਰਸ਼ਾਸਨ ਆਏ ਦਿਨ ਇੱਕੋ ਗੱਲ ਕਰਦਾ ਹੈ ਕਿ ਅਸੀਂ ਜਿਹੜੀ ਕਾਨੂੰਨੀ ਵਿਵਸਥਾ ਆ ਬਿਲਕੁਲ ਠੀਕ ਕਰ ਦਿੱਤੀ ਹੋਈ ਆ, ਪੰਜਾਬ ਦੇ ਵਿੱਚ ਕੋਈ ਵੀ ਗੈਰ ਕਾਨੂੰਨੀ ਤਰੀਕੇ ਦੇ ਨਾਲ ਕੋਈ ਵੀ ਇਨਸੀਡੈਂਟ ਨਹੀਂ ਹੋਊਗਾ, ਕੋਈ ਵੀ ਦੁਰਘਟਨਾ ਨਹੀਂ ਹੋਏਗੀ, ਕੋਈ ਵੀ ਫਾਇਰਿੰਗ ਨਹੀਂ ਹੋਏਗੀ, ਕੋਈ ਬੰਦਾ ਨਹੀਂ ਮਰੇਗਾ।
ਜੀ
ਤਾਂ ਪਰ ਇਹ ਸਾਰੀਆਂ ਚੀਜ਼ਾਂ ਦੇ ਵਾਅਦੇ ਜ਼ਰੂਰ ਨੇ ਤੁਹਾਨੂੰ, ਲੇਕਿਨ ਹਾਲਾਤ ਗਰਾਊਂਡ ਲੈਵਲ ਤੇ ਵੇਖਿਆ ਜਾਵੇ ਤਾਂ ਬਹੁਤ ਹੀ ਮਾੜੇ ਹੋ ਚੁੱਕੇ ਨੇ।
ਜੀ
ਆਏ ਦਿਨ ਅਫਸਰ ਜ਼ਰੂਰ ਆਪਣੀ ਪ੍ਰਮੋਸ਼ਨਾਂ ਨੂੰ ਲੈ ਕੇ ਵੱਡੇ ਵਾਅਦੇ ਕਰ ਦਿੰਦੇ ਨੇ, ਆਪਣੀ ਡਿਊਟੀ ਨਿਭਾਉਂਦੇ ਦਿਖਾਈ ਤਾਂ ਜ਼ਰੂਰ ਦਿੰਦੇ ਨੇ, ਲੇਕਿਨ ਜੇਕਰ ਉਹਨਾਂ ਦੇ ਇਲਾਕਿਆਂ ਦੀ ਗੱਲ ਕੀਤੀ ਜਾਵੇ, ਉਹਨਾਂ ਦੇ ਏਰੀਆਜ਼ ਦੀ ਗੱਲ ਕੀਤੀ ਜਾਵੇ ਤਾਂ ਓਨੇ ਹੀ ਮਾੜੇ ਹਾਲ ਉਹਨਾਂ ਦੇ ਏਰੀਆਜ਼ ਦੇ ਹੈਗੇ ਨੇ, ਕਿਉਂਕਿ ਸਖਤੀ ਕਿਤੇ ਨਾ ਕਿਤੇ ਜ਼ਰੂਰੀ ਹੈ, ਪਰ ਸਖਤੀ ਕਰਨ ਦੇ ਨਾਲ ਨਾਲ ਉਹਨਾਂ ਲੋਕਾਂ ਦੇ ਉੱਤੇ ਵੀ ਸਖਤੀ ਕਰਨੀ ਚਾਹੀਦੀ ਹੈ, ਉਹਨਾਂ ਦੇ ਉੱਤੇ ਵੀ ਤੰਦ ਕੱਸਣੇ ਚਾਹੀਦੇ ਨੇ ਜਿਨ੍ਹਾਂ ਦੇ ਕ੍ਰਿਮੀਨਲ ਰਿਕਾਰਡ ਨੇ ਤਨੂੰ, ਕਿਉਂਕਿ ਆਮ ਜਨਤਾ ਦੇ ਉੱਤੇ ਅਕਸਰ ਵੇਖਣ ਨੂੰ ਮਿਲਦਾ ਕਿ ਪੁਲਿਸ ਜ਼ੋਰ ਅਜ਼ਮਾਇਸ਼ ਕਰਦੀ ਹੈ, ਲੇਕਿਨ ਉਹ ਲੋਕਾਂ ਦੇ ਉੱਤੇ ਵੀ ਜ਼ਰੂਰ ਕਾਰਵਾਈਆਂ ਹੋਣੀਆਂ ਚਾਹੀਦੀਆਂ ਨੇ ਜਿਨ੍ਹਾਂ ਦੀ ਪੋਲੀਟੀਕਲ ਪਾਵਰ ਆ, ਜਿਨ੍ਹਾਂ ਦੇ ਕ੍ਰਿਮੀਨਲ ਰਿਕਾਰਡ ਨੇ, ਕਿਉਂਕਿ ਵਾਰਦਾਤ ਕਰਨ ਦੇ ਵਿੱਚ ਸੱਠ ਤੋਂ ਸੱਤਰ ਫੀਸਦੀ ਉਹਨਾਂ ਬੰਦਿਆਂ ਦਾ ਹੀ ਹੱਥ ਹੁੰਦਾ ਜਿਨ੍ਹਾਂ ਦੇ ਪਿੱਛੇ ਪੋਲੀਟੀਕਲ ਪਾਵਰ ਹੁੰਦੀ ਹੈ ਜਾਂ ਫਿਰ ਜਿਨ੍ਹਾਂ ਦੇ ਕ੍ਰਿਮੀਨਲ ਰਿਕਾਰਡ ਹੁੰਦੇ ਨੇ।
ਜੀ
ਤਾਂ ਉਹਨਾਂ ਲੋਕਾਂ ਦੇ ਉੱਤੇ ਜ਼ਰੂਰ ਤੁਹਾਨੂੰ ਕਾਰਵਾਈ ਜਿਹੜੀ ਆ ਪ੍ਰਸ਼ਾਸਨ ਨੂੰ ਕਰਨੀ ਚਾਹੀਦੀ ਹੈ, ਕਿਉਂਕਿ ਵਾਅਦਿਆਂ ਦੇ ਨਾਲ ਕੁਝ ਨਹੀਂ ਹੋਣਾ, ਹਾਲਾਤ ਠੀਕ ਕਰਨ ਦੀ ਲੋੜ ਹੈਗੀ ਆ।
ਜੀ
ਜੀ ਤਨੂੰ।
ਜੀ ਜੀ ਅਕਸ਼ੇ, ਬਿਲਕੁਲ ਅਜਿਹੀ ਖਬਰ ਵੀ ਜਿਹੜੀ ਹੈ ਉਹ ਵੀ ਸਾਹਮਣੇ ਆ ਰਹੀ ਅੰਮ੍ਰਿਤਸਰ ਤੋਂ, ਜਿੱਥੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਇੱਕ ਬੰਦੇ ਦਾ ਕਤਲ ਕਰ ਦਿੱਤਾ ਗਿਆ ਹੈ। ਲੱਗਦਾ ਨਹੀਂ ਹੈ ਕਿ ਅਜਿਹੇ ਛੋਟੇ ਛੋਟੇ ਮਾਮਲਿਆਂ ਦੇ ਵਿੱਚ, ਛੋਟੇ ਛੋਟੇ ਰੰਜਿਸ਼ ਦੇ ਵਿੱਚ ਹੀ ਜਾਨ ਲੈਣੀ ਜਿਹੜੀ ਹੈ ਉਹ ਆਸਾਨ ਹੋ ਗਈ ਹੈ? ਬਹੁਤ ਸਾਰੇ ਮਾਮਲੇ ਜਿਹੜੇ ਨੇ ਉਹ ਸਾਹਮਣੇ ਵੀ ਆਏ, ਜਿਸ ਨੂੰ ਸੁਣ ਕੇ ਅਸੀਂ ਵੀ ਹੈਰਾਨ ਹੋਏ, ਕਿਉਂਕਿ ਮਾਮੂਲੀ ਜਿਹੀ ਗੱਲ ਹੁੰਦੀ ਹੈ ਔਰ ਇਹ ਗੱਲ ਜਿਹੜੀ ਹੈ ਇਹ ਖੂਨੀ ਮੈਦਾਨ ਬਣ ਜਾਂਦਾ ਹੈ, ਜਾਨ ਜਿਹੜੀ ਹੈ ਉਹ ਲੈ ਲਈ ਜਾਂਦੀ ਹੈ। ਦਾ ਹੁਣ ਇੱਕ ਸਾਹਮਣੇ ਮਾਮਲਾ ਆਇਆ ਕਿ ਸੱਠ ਫਾਇਰ ਹੋਏ ਨੇ, ਚਾਰ ਲੋਕਾਂ ਦੀ ਮੌਤ ਹੋ ਗਈ ਹੈ, ਸਰਕਾਰੀ ਪਾਣੀ ਨੂੰ ਲੈ ਕੇ ਕੋਈ ਇਹਨਾਂ ਦੀ ਰੰਜਿਸ਼ ਚੱਲ ਰਹੀ ਸੀ। ਹੁਣ ਜਿਹੜੀ ਖਬਰ ਸਾਹਮਣੇ ਆ ਰਹੀ ਹੈ ਕਿ ਅੰਮ੍ਰਿਤਸਰ ਦੇ ਵਿੱਚ ਕਤਲ ਕਰ ਦਿੱਤਾ ਗਿਆ ਹੈ ਕਿ ਨਿਕਾਸੀ ਜਿਹੜੀ ਸੀ ਪਾਣੀ ਦੀ ਨਹੀਂ ਸੀ। ਹਾਲਾਂਕਿ ਇਹ ਵੀ ਕਿਹਾ ਜਾ ਰਿਹਾ ਕਿ ਪਾਣੀ ਦੀ ਨਿਕਾਸੀ ਜਿਹੜੀ ਸੀ ਉਸ ਵਿਅਕਤੀ ਵੱਲੋਂ ਕਰ ਦਿੱਤੀ ਗਈ ਸੀ, ਪਾਣੀ ਜਿਹੜਾ ਸੀ ਹੌਲੀ ਹੌਲੀ ਜਾ ਰਿਹਾ ਸੀ, ਪਰ ਬਾਵਜੂਦ ਇਸ ਦੇ ਜਿਵੇਂ ਪਿੰਡ ਦਾ ਸਰਪੰਚ ਵੀ ਕਹਿ ਰਿਹਾ ਸੀ ਕਿ ਆਖਿਰ ਉਹਨਾਂ ਵਿੱਚ ਕੀ ਚੱਲਦਾ ਸੀ ਮਨ ਦੇ ਵਿੱਚ ਜਿਨ੍ਹਾਂ ਨੇ ਕਤਲ ਕੀਤਾ ਹੈ, ਉਹ ਤਾਂ ਉਹੀ ਜਾਣਦੇ ਨੇ, ਪਰ ਬੇਰਹਿਮੀ ਦੇ ਨਾਲ ਉਸ ਨੂੰ ਮਾਰ ਦਿੱਤਾ ਗਿਆ ਕੁੱਟ-ਕੁੱਟ ਕੇ।
ਬਿਲਕੁਲ ਤੁਹਾਨੂੰ, ਜੇਕਰ ਅਸੀਂ ਇਸ ਖਬਰ ਦੇ ਵਿੱਚ ਹੱਥ ਪਾਉਂਦੇ ਹਾਂ ਤਾਂ ਕਿਤੇ ਨਾ ਕਿਤੇ ਗੱਲ ਫੇਰ ਉੱਥੇ ਹੀ ਆਉਂਦੀ ਆ ਕਿ ਕਾਨੂੰਨੀ ਵਿਵਸਥਾ ਨਹੀਂ ਠੀਕ ਹੈਗੀ। ਹਾਲਾਂਕਿ ਪਾਣੀ ਦੀ ਨਿਕਾਸੀ ਨੂੰ ਲੈ ਕੇ ਬੰਦਾ ਮਾਰ ਦਿੱਤਾ ਜਾਂਦਾ, ਤਾਂ ਜਿੱਥੇ ਕਿ ਪੰਜਾਬ ਦੇ ਵਿੱਚ ਹਰਿਆ ਭਰਿਆ ਪੰਜਾਬ ਹੁੰਦਾ ਸੀਗਾ, ਤਾਂ ਪੰਜਾਬ ਦੀ ਗੱਲ ਦੇਸ਼ ਵਿਦੇਸ਼ 'ਚ ਹੁੰਦੀ ਹੁੰਦੀ ਸੀਗੀ ਕਿ ਉੱਥੇ ਦਾ ਭਾਈਚਾਰਾ ਜੋ ਵੇਖਣ ਵਾਲਾ ਹੈਗਾ, ਉੱਥੋਂ ਦਾ ਮਾਹੌਲ ਵੇਖਣ ਵਾਲਾ ਹੈਗਾ, ਲੇਕਿਨ ਅੱਜ ਦੇ ਸਮੇਂ ਦੇ ਵਿੱਚ ਇੰਨਾ ਕੁ ਮਾੜੇ ਹਾਲਾਤ ਹੋ ਚੁੱਕੇ ਨੇ ਤੁਹਾਨੂੰ ਕਿ ਜਿਹੜੇ ਕਿ ਦੂਰ ਦਰਾਜੇ ਤੋਂ ਲੋਕ ਜਿਹੜੇ ਨੇ ਗੁਰੂ ਨਗਰੀ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਆਉਣੋਂ ਡਰਦੇ ਨੇ, ਕਤਰਾਉਂਦੇ ਨੇ ਕਿ ਕਿਤੇ ਨਾ ਕਿਤੇ ਗੋਲੀ ਨਾ ਚੱਲ ਪਵੇ, ਉਹਨਾਂ ਦੀ ਜਾਨ ਨੂੰ ਖਤਰਾ ਨਾ ਹੋਵੇ, ਕਿਉਂਕਿ ਛੋਟੀ ਛੋਟੀ ਗੱਲਾਂ ਪਿੱਛੇ ਜਿਸ ਤਰੀਕੇ ਦੇ ਨਾਲ ਫਾਇਰਿੰਗ ਹੋਣੀ ਸ਼ੁਰੂ ਹੋ ਗਈ ਆ, ਤੁਹਾਨੂੰ ਸਹਿਣ ਸ਼ਕਤੀ ਜਿਹੜੀ ਆ ਹਰ ਇੱਕ ਦੀ ਘਟ ਚੁੱਕੀ ਆ।
ਹੂੰ ਜੀ ਹੂੰ
ਹਾਲਾਂਕਿ ਅਸੀਂ ਇੱਥੇ ਦੂਜੇ ਤਰਫਾ ਜੇ ਵੇਖਿਆ ਜਾਵੇ ਤਾਂ ਜੇਕਰ ਅਸੀਂ ਕਾਨੂੰਨੀ ਵਿਵਸਥਾ ਦੀ ਗੱਲ ਕਰੀਏ ਤਾਂ ਤੁਹਾਨੂੰ ਇਸ ਵਕਤ ਮੈਂ ਮੌਜੂਦ ਹਾਂ ਗੋਲਡਨ ਗੇਟ ਤੇ, ਤਾਂ ਤਸਵੀਰਾਂ ਤੁਹਾਡੇ ਨਾਲ ਦਿਖਾ ਰਿਹਾ ਕਿ ਇਹ ਜੋ ਐਂਟਰੀ ਪੁਆਇੰਟ ਹੈਗਾ ਇੱਥੇ ਜ਼ਰੂਰ ਬੈਰੀਕੇਡ ਵੱਡੇ ਵੱਡੇ ਲੱਗੇ ਦਿਖਾਈ ਦੇ ਰਹੇ ਨੇ, ਲੇਕਿਨ ਅਸੀਂ ਚੈਕਿੰਗ ਦੀ ਗੱਲ ਕਰ ਲਈਏ ਪੁਲਿਸ ਦੀ ਗੱਲ ਕਰ ਲਈਏ ਤਾਂ ਕੋਈ ਵੀ ਅਧਿਕਾਰੀ ਇੱਥੇ ਖੜਿਆ ਨਹੀਂ ਮਿਲੂਗਾ ਤੁਹਾਨੂੰ, ਇੱਥੇ ਚੈਕਿੰਗ ਨਹੀਂ ਹੁੰਦੀ ਮਿਲੂਗੀ, ਕਿਉਂਕਿ ਜਿਸ ਤਰੀਕੇ ਦੇ ਨਾਲ ਜੇਕਰ ਅਸੀਂ ਬਾਕੀ ਸ਼ਹਿਰਾਂ ਦੀ ਗੱਲ ਕਰ ਲਈਏ, ਚੰਡੀਗੜ੍ਹ ਦੀ ਗੱਲ ਅਸੀਂ ਆਏ ਦਿਨ ਕਰਦੇ, ਸਾਡੇ ਜਿਹੜੇ ਵੀ ਆਲਾ ਅਧਿਕਾਰੀ ਨੇ, ਜਿਹੜੇ ਵੀ ਲੀਡਰ ਸਾਹਿਬਾਨ ਨੇ, ਤਾਂ ਅਕਸਰ ਇਹ ਗੱਲ ਕਰਦੇ ਨੇ ਕਿ ਗੁਰੂ ਨਗਰੀ ਨੂੰ ਚੰਡੀਗੜ੍ਹ ਵਰਗਾ ਬਣਾ ਦਾਂਗੇ।
ਜੀ
ਪਰ ਇਹ ਤੁਸੀਂ ਵੇਖ ਸਕਦੇ ਹੋ ਕਿ ਜੇਕਰ ਅਸੀਂ ਕਾਨੂੰਨੀ ਵਿਵਸਥਾ ਦੀ, ਜੇਕਰ ਪ੍ਰਸ਼ਾਸਨ ਇੰਨੀਆਂ ਵੱਡੀਆਂ ਗੱਲਾਂ ਕਰਦਾ ਤਾਂ ਕਿਤੇ ਨਾ ਕਿਤੇ ਇਨਰ ਤੇ ਆਊਟਰ ਪੁਆਇੰਟਾਂ ਦੇ ਉੱਤੇ ਤੇ ਉਹਨਾਂ ਨੂੰ ਨਾਕੇਬੰਦੀ ਕਰਨੀ ਚਾਹੀਦੀ ਆ।
ਜੀ
ਸਿਰਫ ਬੈਰੀਗੇਟਿੰਗ ਸਿਰਫ ਬੈਰੀਗੇਟਿੰਗ ਨੂੰ ਲੈ ਕੇ ਜੋ ਕਹਿ ਸਕਦੇ ਆ ਕਿ ਇੱਕ ਦਿਖਾਵਾ ਕੀਤਾ ਹੋਇਆ ਕਿ ਇੱਥੇ ਨਾਕਾ ਲੱਗਾ, ਪਰ ਅਧਿਕਾਰੀ ਬਿਲਕੁਲ ਵੀ ਮੌਜੂਦ ਨਹੀਂ ਹੈਗੇ।
ਹੂੰ ਜੀ
ਹਾਲਾਂਕਿ ਜ਼ਰੂਰ ਟਾਈਮਿੰਗ ਇਹਨਾਂ ਨੇ ਟਾਈਮਿੰਗ ਦੇ ਅਕੋਰਡਿੰਗ ਨਾਕੇ ਲਗਾਉਂਦੇ ਨੇ, ਲੇਕਿਨ ਐਂਟਰੀ ਪੁਆਇੰਟ ਇਹੋ ਜਿਹੇ ਹੋਣੇ ਚਾਹੀਦੇ ਨੇ ਤੁਹਾਨੂੰ ਜੇ ਕੋਈ ਸ਼ਰਾਰਤੀ ਅਨਸਰ, ਕਿਉਂਕਿ ਬਾਰਡਰ ਦੇ ਨਾਲ ਲੱਗਦਾ ਸ਼ਹਿਰ ਹੈ ਗੁਰੂ ਨਗਰੀ, ਬਿਲਕੁਲ ਬਾਰਡਰ ਦੇ ਨਾਲ ਲੱਗਦੀ ਹੈ ਗੁਰੂ ਨਗਰੀ, ਤਾਂ ਕਿਤੇ ਨਾ ਕਿਤੇ ਐਂਟਰੀ ਤੇ ਐਗਜ਼ਿਟ ਪੁਆਇੰਟ ਇਹੋ ਜਿਹੇ ਹੋਣੇ ਚਾਹੀਦੇ ਆ ਜਿੱਥੇ ਕਿ ਭਾਰੀ ਨਾਕੇ ਲੱਗੇ ਹੋਣ ਚੌਵੀ ਘੰਟੇ ਦੇ।
ਹੂੰ ਬਿਲਕੁਲ ਅਕਸ਼ੇ, ਇੱਥੇ ਇਹੀ ਗੱਲ ਮੈਂ ਜਿਹੜੀ ਹੈ ਤੁਹਾਡੇ ਨਾਲ, ਬਿਲਕੁਲ ਬਿਲਕੁਲ ਜੀ ਬਿਲਕੁਲ। ਇੱਥੇ ਇੱਕ ਹੋਰ ਗੱਲ ਸੀ ਜਿਹੜੀ ਆ ਉਹ ਲੋਕਾਂ ਨਾਲ ਵੀ ਸ਼ੇਅਰ ਕਰਨਾ ਚਾਹਾਂਗੇ, ਕਿਉਂਕਿ ਬੀਤੇ ਦਿਨਾਂ ਦੇ ਵਿੱਚ ਖਬਰਾਂ ਵੀ ਆਈਆਂ ਸੀ ਕਿ ਤਿੰਨ ਸ਼ੱਕੀ ਵਿਅਕਤੀ ਜਿਹੜੇ ਨੇ ਉਹ ਪਠਾਨਕੋਟ ਬਾਰਡਰ ਰਾਹੀਂ ਜਿਹੜੇ ਨੇ ਪੰਜਾਬ ਦੇ ਵਿੱਚ ਦਾਖਲ ਹੋਏ ਨੇ।
ਜੀ
ਜਿਸ ਤਰ੍ਹਾਂ ਦੇ ਨਾਲ ਤੁਸੀਂ ਤਸਵੀਰਾਂ ਦਿਖਾਈਆਂ ਕਿ ਗੋਲਡਨ ਗੇਟ, ਕਿ ਅੰਮ੍ਰਿਤਸਰ ਜਾਣ ਦੀ ਐਂਟਰੀ ਜਿਹੜੀ ਹੈ ਉਹ ਬੈਰੀਕੇਡ ਜ਼ਰੂਰ ਲੱਗੇ ਨੇ, ਪਰ ਕੋਈ ਪੁਲਿਸ ਮੁਲਾਜ਼ਮ ਉੱਥੇ ਮੌਜੂਦ ਨਹੀਂ ਹੈ। ਹਾਲਾਂਕਿ ਉੱਥੇ ਜਿਸ ਤਰ੍ਹਾਂ ਦੇ ਨਾਲ ਅਲਰਟ ਕੀਤਾ ਗਿਆ ਹੈ, ਗੁਰਦਾਸਪੁਰ ਦੇ ਵਿੱਚ, ਦੀਨਾਨਗਰ ਦੇ ਵਿੱਚ ਅਲਰਟ ਕੀਤਾ ਗਿਆ ਹੈ, ਪੂਰੇ ਪੰਜਾਬ ਦੇ ਵਿੱਚ ਅਲਰਟ ਕੀਤਾ ਗਿਆ ਹੈ, ਅਜਿਹੇ ਦੇ ਵਿੱਚ ਲੱਗਦਾ ਨਹੀਂ ਹੈ ਕਿ ਅਜਿਹੀ ਐਂਟਰੀ ਪੁਆਇੰਟ ਦੇ ਵਿੱਚ ਅੰਮ੍ਰਿਤਸਰ ਦੇ, ਕਿਉਂਕਿ ਬਹੁਤ ਇੱਥੇ ਲੋਕ ਆਉਂਦੇ ਨੇ, ਸੈਲਾਨੀ ਆਉਂਦੇ ਨੇ, ਸੰਗਤਾਂ ਆਉਂਦੀਆਂ ਨੇ ਨਤਮਸਤਕ ਹੋਣ ਦੇ ਲਈ, ਔਰ ਬਹੁਤ ਸੈਂਸਿਟਿਵ ਏਰੀਆ ਕਹਿ ਸਕਦੇ ਹਾਂ, ਲੱਗਦਾ ਨਹੀਂ ਕਿ ਇੱਥੇ ਐਂਟਰੀ ਪੁਆਇੰਟ ਦੇ ਉੱਤੇ ਪੁਲਿਸ ਮੁਲਾਜ਼ਮਾਂ ਦੀ ਤਾਇਨਾਤੀ ਜਿਹੜੀ ਹੈ ਉਹ ਹੋਣੀ ਬਹੁਤ ਜ਼ਰੂਰੀ ਹੈ?
ਬਿਲਕੁਲ ਤੁਹਾਨੂੰ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਰੈੱਡ ਅਲਰਟ ਹੈ, ਰੈੱਡ ਅਲਰਟ ਇੱਕ ਵਾਰੀ ਨਹੀਂ ਹੋਇਆ, ਕਈ ਵਾਰ ਹੋਇਆ, ਤਾਂ ਮੌਕੇ ਦੀ ਮੌਕੇ ਨਾਕੇ ਲਗਾਏ ਜਾਂਦੇ ਨੇ। ਲੇਕਿਨ ਜੇਕਰ ਅਸੀਂ ਇਹਨਾਂ ਪੁਆਇੰਟਾਂ ਦੀ ਗੱਲ ਕਰੀਏ ਤਾਂ ਇਹ ਉਹ ਪੁਆਇੰਟ ਨੇ ਜਿੱਥੇ ਕਿ ਗੁਰੂ ਨਗਰੀ ਨੂੰ ਖਤਰਾ ਹੋ ਸਕਦਾ, ਅਗਰ ਕੋਈ ਵੀ ਜਾ ਸਕਦਾ। ਅਗਰ ਪੰਜਾਬ ਦੇ ਵਿੱਚ ਰੈੱਡ ਅਲਰਟ ਹੈ, ਤਿੰਨ ਸ਼ੱਕੀ ਜੋ ਵਿਅਕਤੀ ਨੇ ਉਹਨਾਂ ਦੀ ਭਾਲ ਦੇ ਵਿੱਚ ਪੁਲਿਸ ਹੈਗੀ ਆ, ਪ੍ਰਸ਼ਾਸਨ ਹੈਗਾ, ਪਰ ਇਹ ਗੁਰੂ ਨਗਰੀ ਆ ਜਿੱਥੇ ਦੇਸ਼ ਵਿਦੇਸ਼ ਤੋਂ ਸੰਗਤਾਂ ਵੀ ਆਉਂਦੀਆਂ ਨੇ, ਗੁਰੂ ਘਰ ਹੈਗੇ ਨੇ, ਕਈ ਧਰਮ ਸਥਾਨ ਇੱਥੇ ਹੈਗੇ ਨੇ, ਪਰ ਉੱਥੋਂ ਦੇ ਐਂਟਰੀ ਪੁਆਇੰਟ ਦੇ ਹਾਲਾਤ ਨੇ ਕਿ ਕਿ ਕੋਈ ਵੀ ਨਾਕਾ ਨਹੀਂ ਹੈਗਾ, ਬੈਰੀਕੇਡ ਜ਼ਰੂਰ ਨੇ, ਅਧਿਕਾਰੀ ਕੋਈ ਨਹੀਂ ਹੈਗਾ, ਚੈਕਿੰਗ ਕੋਈ ਨਹੀਂ ਹੈਗੀ। ਹਾਲਾਂਕਿ ਜੋ ਗੁਰੂ ਨਗਰੀ ਦਾ ਪ੍ਰਸ਼ਾਸਨ ਅਕਸਰ ਗੱਲਾਂ ਕਰਦਾ ਕਿ ਅਸੀਂ ਪੂਰਨ ਤੌਰ ਦੇ ਉੱਤੇ ਜੋ ਆਪਣੇ ਨਾਕੇ ਆ ਵਧਾ ਦਿੱਤੇ ਗਏ ਨੇ, ਇਨਰ ਤੇ ਆਊਟਰ ਪੁਆਇੰਟ ਦੇ ਉੱਤੇ ਮੇਨ ਵੱਡੇ ਖਾਸ ਨਾਕੇ ਲਗਾਏ ਗਏ ਨੇ, ਲੇਕਿਨ ਜਿੱਥੇ ਇੱਕ ਐਂਟਰੀ ਪੁਆਇੰਟ ਇਹ ਹੈਗਾ ਤੁਹਾਨੂੰ, ਤਾਂ ਦੂਸਰੇ ਤਰਫਾ ਜੇ ਆਪਾਂ ਗੱਲ ਕਰ ਲਈਏ ਇੰਡੀਆ ਗੇਟ ਵੀ ਹੈਗਾ ਜੋ ਅਟਾਰੀ ਬਾਰਡਰ ਵੱਲ ਨੂੰ ਆਉਂਦਾ, ਪਰ ਉਸ ਦੇ ਨਾਲ ਨਾਲ ਜੇਕਰ ਤੁਹਾਡੇ ਨਾਲ ਇਹ ਚੀਜ਼ ਸਾਂਝੀ ਕਰਾਂ ਕਿ ਇਸ ਦੇ ਨਾਲ ਨਾਲ ਲੱਗਦੇ ਜਿੰਨੇ ਵੀ ਬਾਈਪਾਸ ਹੈਗੇ ਨੇ, ਚਾਹੇ ਉਹ ਬਟਾਲਾ ਰੋਡ ਦੀ ਗੱਲ ਕਰ ਲਈਏ, ਬਟਾਲਾ ਬਾਈਪਾਸ, ਮਜੀਠਾ, ਫਤਿਹਗੜ੍ਹ ਚੂੜੀਆਂ ਜਾਂ ਅਜਨਾਲਾ ਬਾਈਪਾਸ, ਤਾਂ ਇਸੇ ਤਰੀਕੇ ਦੇ ਨਾਲ ਹਰ ਇੱਕ ਬਾਈਪਾਸ ਦੇ ਉੱਤੇ ਜ਼ਰੂਰ ਪ੍ਰਸ਼ਾਸਨ ਨੂੰ ਇਹ ਚਾਹੀਦਾ ਕਿ ਵੱਡੇ ਨਾਕਾਬੰਦੀ ਕੀਤੀ ਜਾਵੇ।
ਹੂੰ ਜੀ ਹੂੰ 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 ਹੂੰ
ਸ਼ਹਿਰ ਦੇ ਵਿੱਚ ਤਾਂ ਜ਼ਰੂਰ ਨਾਕਾਬੰਦੀ ਚਾਹੀਦੀ ਹੈ, ਲੇਕਿਨ ਜਿਹੜੇ ਇਹ ਉਹ ਪੁਆਇੰਟ ਹੁੰਦੇ ਨੇ ਜਿੱਥੋਂ ਕਿ ਸ਼ੱਕੀ ਅਨਸਰ ਜੋ ਇੱਥੋਂ ਦੀ ਨਿਕਲ ਸਕਦੇ ਨੇ, ਉਹਨਾਂ ਦੇ ਉੱਤੇ ਨਿਗਾਹ ਰੱਖੀ ਜਾ ਸਕਦੀ ਆ।
ਹੂੰ
ਤਾਂ ਇਹਨਾਂ ਨਾਕਿਆਂ ਦੇ ਉੱਤੇ ਜ਼ਰੂਰ ਪ੍ਰਸ਼ਾਸਨ ਨੂੰ ਚੌਕਸੀ ਵਰਤਣੀ ਚਾਹੀਦੀ ਆ, ਇੱਥੇ ਜ਼ਰੂਰ ਵੱਡੇ ਨਾਕੇ ਲੱਗਣੇ ਚਾਹੀਦੇ ਆ।
ਜੀ
ਤਨੂੰ ਜੀ।
ਜੀ ਜੀ ਅਕਸ਼ੇ, ਅਸੀਂ ਅਗਲੀ ਖਬਰ ਰੁਖ ਕਰਾਂਗੇ। ਅਗਲੀ ਖਬਰ ਜਿਹੜੀ ਹੈ ਉਹ ਕਿਸਾਨਾਂ ਦੇ ਨਾਲ ਜੁੜੀ ਹੋਈ ਹੈ। ਸਾਰੇ ਜਾਣਦੇ ਨੇ, ਪੂਰੇ ਦੇਸ਼ ਦੁਨੀਆ ਜਾਣਦੀ ਹੈ ਕਿ ਕਿਸਾਨ ਆਪਣੀ ਹੱਕੀ ਮੰਗਾਂ ਦੇ ਲਈ ਲਗਾਤਾਰ ਬਾਰਡਰਾਂ ਉੱਤੇ ਤੈਨਾਤ ਨੇ, ਲੇਕਿਨ ਹੁਣ ਇਹ ਖਬਰਾਂ ਵੀ ਆ ਰਹੀਆਂ ਨੇ ਕਿ ਜਿਹੜੇ ਕਿਸਾਨ ਨੇ ਹੁਣ ਜਿਹੜੇ ਭਾਜਪਾ ਦੇ ਸਾਂਸਦ ਨਹੀਂ ਹੈਗੇ, ਯਾਨੀ ਕਿ ਜਿੱਦਾਂ ਕਾਂਗਰਸ ਵਾਲੇ ਹੋਣਗੇ, ਜਿਹੜੇ ਭਾਜਪਾ ਨਾਲ ਰਿਲੇਟ ਨਹੀਂ ਹੈਗੇ, ਉਹਨਾਂ ਸਾਂਸਦਾਂ ਨਾਲ ਯਾਨੀ ਕਿ ਐਮਪੀਜ਼ ਦੇ ਨਾਲ ਮੁਲਾਕਾਤ ਕਰਨਗੇ ਔਰ ਆਪਣੀ ਮੰਗਾਂ ਦਾ ਇੱਕ ਮੰਗ ਪੱਤਰ ਜਿਹੜੀ ਹੈ ਉਹ ਉਹਨਾਂ ਨੂੰ ਸੌਂਪਣਗੇ। ਕੀ ਲੱਗਦਾ ਹੈ ਕਿ ਕਿੰਨਾ ਕੁ ਫਾਇਦਾ ਜਿਹੜਾ ਹੈ ਉਹ ਕਿਸਾਨਾਂ ਨੂੰ ਮਿਲੇਗਾ? ਕਿਉਂਕਿ ਗੁਰਜੀਤ ਸਿੰਘ ਔਜਲਾ, ਜੇਕਰ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨਾਲ ਵੀ ਅੱਜ ਉਹ ਮੁਲਾਕਾਤ ਕਰ ਸਕਦੇ ਨੇ।
ਬਿਲਕੁਲ ਤਨੂ, ਜੇਕਰ ਅਸੀਂ ਇਸ ਖਬਰ ਦੇ ਝਾਤ ਪਾਉਂਦੇ ਹਾਂ ਤਾਂ ਕਿਸਾਨ ਪਿਛਲੇ ਕਾਫੀ ਲੰਬੇ ਸਮੇਂ ਤੋਂ ਜੋ ਕੇਂਦਰ ਦੇ ਨਾਲ ਮੱਥਾ ਲਾਈ ਬੈਠੇ ਨੇ, ਲੇਕਿਨ ਉਹਨਾਂ ਦੀਆਂ ਕਿਸੇ ਵੀ ਮੰਗ ਦਾ ਹੱਲ ਨਹੀਂ ਹੋ ਰਿਹਾ।
ਹੂੰ
ਹਾਲਾਂਕਿ ਜੇਕਰ ਅਸੀਂ ਸ਼ੰਭੂ ਬੈਰੀਅਰ ਦੀ ਗੱਲ ਕਰੀਏ ਜਾਂ ਦੂਸਰੇ ਤਰਫਾ ਗੱਲ ਕਰੀਏ ਤਾਂ ਉਹਨਾਂ ਵੱਲੋਂ ਲੰਬੇ ਸਮੇਂ ਤੋਂ ਉੱਥੇ ਧਰਨੇ ਜਾਰੀ ਨੇ। ਉਹਨਾਂ ਵੱਲੋਂ ਮੰਗ ਉਠਾਈ ਜਾ ਰਹੀ ਹੈ, ਅਸੀਂ ਦਿੱਲੀ ਤੱਕ ਜਾਵਾਂਗੇ, ਕੇਂਦਰ ਤੱਕ ਜਾਵਾਂਗੇ ਤਾਂ ਆਪਣੀਆਂ ਮੰਗਾਂ ਮਨਾ ਕੇ ਵਾਪਸ ਆਵਾਂਗੇ, ਲੇਕਿਨ ਪ੍ਰਸ਼ਾਸਨ ਹਰਿਆਣੇ ਦਾ ਤੇ ਉੱਥੋਂ ਦਿੱਲੀ ਦਾ ਬਹੁਤ ਸਖਤ ਹੈ। ਸਰਕਾਰਾਂ ਵੱਲੋਂ ਬਿਲਕੁਲ ਵੀ ਕਿਸਾਨਾਂ ਦੇ ਨਾਲ ਜੋ ਬਿਲਕੁਲ ਠੀਕ ਵਿਵਹਾਰ ਨਹੀਂ ਕੀਤਾ ਜਾ ਰਿਹਾ ਉਹਨਾਂ ਦੇ ਉੱਤੇ ਲਗਾਤਾਰ, ਕਿਉਂਕਿ ਪਿਛਲੇ ਸਮੇਂ 'ਚ ਜਿੱਦਾਂ ਅਸੀਂ ਦੇਖਿਆ ਤਨੂੰ, ਫਰਵਰੀ ਮਹੀਨੇ ਦੇ ਕਰੀਬ ਜਦੋਂ ਸ਼ੁਭਕਰਨ ਦੀ ਮੌਤ ਹੁੰਦੀ ਆ ਤਾਂ ਕਾਫੀ ਮਾੜੇ ਹਾਲਾਤ ਉੱਥੇ ਬਣਦੇ ਨੇ। ਤਾਂ ਉੱਥੇ ਕਿਸਾਨਾਂ ਵੱਲੋਂ ਇਸ ਵਾਰ ਹੁਣ ਕਿਉਂਕਿ ਇਲੈਕਸ਼ਨਾਂ ਤੋਂ ਬਾਅਦ, ਲੋਕ ਸਭਾ ਚੋਣਾਂ ਤੋਂ ਬਾਅਦ ਹੁਣ ਜੋ ਕਿਸਾਨ ਨੇ ਜਿਹੜੇ ਕਿ ਗੈਰ ਜੋ ਕਹਿ ਸਕਦੇ ਆ ਕਿ ਬੀਜੇਪੀ ਤੋਂ ਬਾਹਰਲੇ ਜਿਹੜੇ ਸਾਂਸਦ ਹੈਗੇ ਨੇ, ਚਾਹੇ ਉਹ ਕਾਂਗਰਸ ਦੀ ਗੱਲ ਕਰ ਲਈਏ, ਆਪ ਦੀ ਗੱਲ ਕਰ ਲਈਏ, ਤਾਂ ਚਾਹੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਲਈਏ, ਕਿਉਂਕਿ ਬਠਿੰਡੇ ਤੋਂ ਜਿਸ ਤਰੀਕੇ ਦੇ ਨਾਲ ਹਰਸਿਮਰਤ ਕੌਰ ਬਾਦਲ ਵੀ ਨੇ, ਤਾਂ ਜਿਹੜੇ ਵੀ ਗੈਰ ਜੋ ਕਹਿ ਸਕਦੇ ਬੀਜੇਪੀ ਤੋਂ ਜਿਹੜੇ ਸਾਂਸਦ ਹੈਗੇ ਨੇ ਉਹਨਾਂ ਦੇ ਨਾਲ ਅੱਜ ਕਿਸਾਨ ਜੋ ਨੇ ਆਪਣੀਆਂ ਉਹਨਾਂ ਕੋਲ ਜਾਣਗੇ, ਮੰਗਾਂ ਰੱਖਣਗੇ।
ਜੀ
ਤਾਂ ਉੱਥੇ ਗੁਰੂ ਨਗਰੀ ਦੇ ਵਿੱਚ ਵੀ ਬਾਰਾਂ ਵਜੇ ਦੇ ਕਰੀਬ ਜੋ ਕਿਸਾਨ ਹੈਗੇ ਨੇ ਉਹ ਜੋ ਰੋਡ ਮਾਰਚ ਕਰਦੇ ਹੋਏ ਗੁਰਜੀਤ ਸਿੰਘ ਔਜਲਾ ਦੇ ਘਰ ਹੋਣਾ ਘਰ ਦੇ ਬਾਹਰ ਜੋ ਆ ਉੱਥੇ ਜਾਣਗੇ, ਤਾਂ ਉਹਨਾਂ ਦੇ ਨਾਲ ਮੁਲਾਕਾਤ ਕਰਕੇ ਉਹਨਾਂ ਨੂੰ ਇੱਕ ਮੰਗ ਪੱਤਰ ਸੌਂਪਣਗੇ ਕਿ ਸਾਡੀ ਸਭ ਤੋਂ ਪਹਿਲਾਂ ਤਾਂ ਐਮਐਸਪੀ ਬਹਾਲ ਕਰਾਈ ਜਾਵੇ, ਤਾਂ ਜਿਹੜੀਆਂ ਹੋਰ ਮੰਗਾਂ ਹੈਗੀਆਂ ਨੇ ਉਸ ਦੀ ਜਿਹੜੀ ਆ ਸੁਣਵਾਈ ਕੀਤੀ ਜਾਵੇ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਬੀਜੇਪੀ ਦਾ ਵਿਰੋਧ ਕਰਕੇ ਅਸੀਂ ਆਪਣੇ ਸਾਂਸਦ ਇਸੇ ਕਰਕੇ ਜਿਤਾਏ ਨੇ ਕਿ ਜੋ ਜੋ ਉਹਨਾਂ ਨੂੰ ਲੱਗਾ ਕਿ ਜੋ ਸਾਡੀ ਕਾਰਵਾਈ ਕਰ ਸਕੇ, ਸਾਡੇ ਤੇ ਜਿਹੜੀ ਆ ਅਤਿਆਚਾਰ ਹੋ ਰਿਹਾ ਉਹਦੀ ਸੁਣਵਾਈ ਜਿਹੜੀ ਆ ਕੇਂਦਰ ਤੱਕ ਕਰਾ ਸਕੇ, ਸਾਡੀਆਂ ਮੰਗਾਂ ਦੀ ਗੱਲ ਲੋਕ ਸਭਾ ਦੇ ਵਿੱਚ ਚੁੱਕ ਸਕੇ।
ਜੀ ਜੀ
ਤਾਂ ਅੱਜ ਉਹਨਾਂ ਵੱਲੋਂ ਜਾ ਕੇ ਜੋ ਆ ਗੁਰਜੀਤ ਸਿੰਘ ਔਜਲਾ ਉਹਨਾਂ ਦੇ ਨਾਲ ਮੀਟਿੰਗ ਕੀਤੀ ਜਾਏਗੀ, ਉਹਨਾਂ ਨੂੰ ਮੰਗ ਪੱਤਰ ਦਿੱਤਾ ਜਾਏਗਾ।
ਹੂੰ
ਤਾਂ ਆਸ ਉਹ ਕਰ ਰਹੇ ਨੇ ਕਿ ਜੋ ਗੁਰਜੀਤ ਸਿੰਘ ਔਜਲਾ ਹੈ ਉਹ ਉਹਨਾਂ ਦੀ ਆਵਾਜ਼ ਉੱਪਰ ਤੱਕ ਰੱਖਣ ਤੇ ਉਹਨਾਂ ਨੂੰ ਜਲਦ ਤੋਂ ਜਲਦ ਜਿਹੜੀ ਆ ਐਮਐਸਪੀ ਦਿਵਾਉਣ।
ਹੂੰ
ਜੀ ਤੁਹਾਨੂੰ।
ਜੀ, ਪਰ ਕੀ ਲੱਗਦਾ ਅਕਸ਼ੇ ਕਿ ਕਿਸਾਨਾਂ ਨੇ ਜਿਹੜਾ ਹੁਣ ਰਾਹ ਚੁਣਿਆ ਹੈ ਕਿ ਜਿਹੜੇ ਭਾਜਪਾ ਦੇ ਐਮਪੀ ਨਹੀਂ ਹੋਣਗੇ, ਯਾਨੀ ਕਿ ਉਹਨਾਂ ਦੀ ਪਾਰਟੀ ਦੇ ਐਮਪੀ ਜਿਹੜੇ ਨਹੀਂ ਨੇ, ਉਹਨਾਂ ਦੇ ਕੋਲ ਜਾਣਗੇ, ਆਪਣਾ ਮੰਗ ਪੱਤਰ ਦੇਣਗੇ ਤੇ ਉਹ ਅੱਗੇ ਜਿਹੜੀ ਹੈ ਜਦੋਂ ਸੈਸ਼ਨ ਚੱਲੇਗਾ ਜਾਂ ਜਿੱਦਾਂ ਪਾਰਲੀਮੈਂਟ 'ਚ ਚੱਲੇਗਾ, ਉਸ ਵਿੱਚ ਆਪਣੀਆਂ ਮੰਗਾਂ ਜਿਹੜੀਆਂ ਕਿਸਾਨਾਂ ਦੀਆਂ ਉਹ ਅੱਗੇ ਰੱਖਣਗੇ, ਉਹਨਾਂ ਦੀ ਆਵਾਜ਼ ਚੁੱਕਣਗੇ। ਲੱਗਦਾ ਹੈ ਕਿ ਉਹਨਾਂ ਦਾ ਇਹ ਰਾਹ ਜਿਹੜਾ ਚੁਣਿਆ ਗਿਆ ਹੈ ਉਹ ਉਹਨਾਂ ਨੂੰ ਕਿਤੇ ਫਾਇਦਾ ਦੇਗਾ, ਜਾਂ ਫਿਰ ਉਹ ਵੀ ਇਸੇ ਤਰ੍ਹਾਂ ਦੇ ਨਾਲ ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਸਾਰੀਆਂ ਮੰਗਾਂ ਉਹਨਾਂ ਨੇ ਰੱਖੀਆਂ ਸੀ ਪਰ ਉਹ ਕਾਮਯਾਬ ਨਹੀਂ ਹੋਏ ਸੀ?
ਬਿਲਕੁਲ ਤੁਹਾਨੂੰ ਜੇਕਰ ਅਸੀਂ ਇਹਨਾਂ ਮੰਗਾਂ ਦੀ ਗੱਲ ਕਰੀਏ ਜਾਂ ਇਸ ਤਰੀਕੇ ਦੀ ਗੱਲ ਕਰੀਏ ਜੋ ਕਿਸਾਨਾਂ ਨੇ ਅਪਣਾਇਆ, ਤਾਂ ਕਿਤੇ ਨਾ ਕਿਤੇ ਹੋ ਸਕਦਾ ਕਿ ਇਸ ਦਾ ਲਾਭ ਮਿਲ ਸਕੇ, ਕਿਉਂਕਿ ਪਹਿਲਾਂ ਲੋਕ ਸਭਾ 'ਚ ਵਿਰੋਧੀ ਧਿਰ ਬਹੁਤ ਘੱਟ ਸੀਗਾ, ਪਰ ਹੁਣ ਰਾਹੁਲ ਗਾਂਧੀ ਵਿਰੋਧੀ ਧਿਰ ਦੇ ਲੀਡਰ ਨੇ ਲੋਕ ਸਭਾ ਦੇ ਵਿੱਚ, ਤਾਂ ਕਿਤੇ ਨਾ ਕਿਤੇ ਇਹਨਾਂ ਮੰਗਾਂ ਦੇ ਉੱਤੇ ਜ਼ਰੂਰ ਗੱਲ ਹੋ ਸਕਦੀ ਹੈ, ਕਿਉਂਕਿ ਆਏ ਦਿਨ ਵੱਡੇ ਲੀਡਰ ਇਹਨਾਂ ਮੰਗਾਂ ਦੀ, ਕਿਸਾਨਾਂ ਦੀ ਅਕਸਰ ਗੱਲ ਕਰਦੇ ਨੇ।
ਜੀ।
ਲੇਕਿਨ ਇਸ ਮੰਗ ਪੱਤਰ ਨੂੰ ਜ਼ਰੂਰ ਜੋ ਲੋਕ ਸਭਾ ਸੈਸ਼ਨ ਹੋਏਗਾ ਉਸ ਦੇ ਵਿੱਚ ਵਿਚਾਰਿਆ ਜਾਏਗਾ, ਗੱਲ ਕੀਤੀ ਜਾਏਗੀ, ਕਿਉਂਕਿ ਵਿਰੋਧੀ ਧਿਰ ਦੇ ਕਾਫੀ ਲੀਡਰਸ ਨੇ, ਜਿੱਥੇ ਕਿ ਗੁਰਜੀਤ ਸਿੰਘ ਔਜਲਾ ਨੇ, ਉੱਥੇ ਸੁਖਜਿੰਦਰ ਸਿੰਘ ਰੰਧਾਵਾ ਨੇ, ਰਾਜਾ ਵੜਿੰਗ ਨੇ, ਇਹੋ ਜਿਹੇ ਵੱਡੇ ਚਿਹਰੇ ਹੈਗੇ ਨੇ ਕਿ ਜਿਹੜੇ ਪੰਜਾਬ ਦੀ ਗੱਲ ਉੱਥੇ ਰੱਖਣਗੇ।
ਹੂੰ
ਤੈਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਰੂਰ ਹੋ ਸਕਦਾ ਹੈ ਕਿ ਕਿਸਾਨਾਂ ਦਾ ਇਹ ਜਿਹੜਾ ਕਦਮ ਹੈ ਉਹਨਾਂ ਨੂੰ ਉਹਨਾਂ ਦੀ ਮੰਗਾਂ ਨੂੰ ਪੂਰੀ ਕਰਨ ਦੇ ਵਿੱਚ ਜ਼ਰੂਰ ਕਾਮਯਾਬ ਰਹੇਗਾ।
ਹੂੰ
ਤਾਂ ਵੇਖਣ ਵਾਲੀ ਗੱਲ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਕਿਸ ਤਰੀਕੇ ਦੇ ਨਾਲ ਇਹ ਲੀਡਰ ਜੋ ਨੇ, ਜੋ ਲੋਕ ਸਭਾ ਮੈਂਬਰ ਹੈਗੇ ਨੇ, ਕੀ ਉੱਥੇ ਜਾ ਕੇ ਆਵਾਜ਼ ਚੱਕਦੇ ਨੇ ਕਿ ਨਹੀਂ ਚੱਕਦੇ, ਇਹ ਜ਼ਰੂਰ ਹੁਣ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ।
ਜੀ
ਜੀ ਤਨੂ।
ਜੀ ਬਿਲਕੁਲ, ਕਿਸਾਨਾਂ ਦਾ ਇਹ ਰਾਹ ਜਿਹੜਾ ਚੁਣਿਆ ਹੈ ਉਹਨਾਂ ਨੇ, ਉਹਨਾਂ ਨੂੰ ਕਿੰਨਾ ਕੁ ਲਾਭ ਦੇਵੇਗਾ, ਕਿਉਂਕਿ ਕਾਫੀ ਚਿਰ ਤੋਂ ਜਿਹੜੇ ਨੇ ਲਗਾਤਾਰ ਕਿਸਾਨ ਆਪਣੇ ਮੋਰਚੇ ਤੇ ਬੈਠੇ ਹੋਏ ਨੇ ਆਪਣੀਆਂ ਮੰਗਾਂ ਨੂੰ ਲੈ ਕੇ, ਔਰ ਬਹੁਤ ਸਾਰੇ ਕਿਸਾਨ ਜਿਹੜੇ ਨੇ ਉਹ ਸ਼ਹੀਦ ਵੀ ਹੋਏ ਨੇ। ਫਿਲਹਾਲ ਅਗਲੀ ਖਬਰ ਚੱਲਦੇ ਹਾਂ, ਅਗਲੀ ਖਬਰ ਅਸੀਂ ਮੌਸਮ ਦੀ ਜਾਣਕਾਰੀ ਤੁਹਾਡੇ ਤੇ ਲਵਾਂਗੇ। ਅੰਮ੍ਰਿਤਸਰ ਸ਼ਹਿਰ ਦੇ ਵਿੱਚ ਅੱਜ ਮੌਸਮ ਦੇ ਕੀ ਹਾਲ ਨੇ?
ਬਿਲਕੁਲ ਤੁਹਾਨੂੰ ਜੇਕਰ ਅਸੀਂ ਗੁਰੂ ਨਗਰੀ ਦੀ ਗੱਲ ਕਰੀਏ ਤਾਂ ਮੌਸਮ ਦੇ ਹਾਲਾਤ ਕਿਤੇ ਨਾ ਕਿਤੇ, ਜਿੱਥੇ ਦੋ ਦਿਨ ਪਹਿਲਾਂ ਬਰਸਾਤ ਹੋਈ ਸੀਗੀ, ਦਿਨ ਰਾਤ ਬਰਸਾਤ ਹੋ ਰਹੀ ਸੀਗੀ, ਲੇਕਿਨ ਅੱਜ ਫਿਰ ਉਸੇ ਤਰੀਕੇ ਦੇ ਨਾਲ ਗਰਮੀ ਜਿਹੜੀ ਆ ਫਿਰ ਦਸਤਕ ਦੇ ਚੁੱਕੀ ਆ। ਤਾਂ ਗਰਮੀ ਬਹੁਤ ਜ਼ਿਆਦਾ ਗੁਰੂ ਨਗਰੀ ਦੇ ਵਿੱਚ ਮਹਿਸੂਸ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਗੁਰੂ ਨਗਰੀ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਲੋਕ ਜ਼ਰੂਰ ਆਵਾਜਾਈ ਕਰ ਰਹੇ ਨੇ, ਲੇਕਿਨ ਗਰਮੀ ਦੇ ਨਾਲ ਉਹਨਾਂ ਹੀ ਜੋ ਦਿੱਕਤ ਪਰੇਸ਼ਾਨੀ ਉਹਨਾਂ ਨੂੰ ਹੋ ਰਹੀ ਹੈ, ਕਿਉਂਕਿ ਪ੍ਰਸ਼ਾਸਨ ਵੱਲੋਂ ਜ਼ਰੂਰ ਕਿਹਾ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਰਸਾਤ ਹੋਏਗੀ।
ਜੀ
ਲਗਾਤਾਰ ਇੱਕ ਹਫ਼ਤੇ ਦੀ ਬਰਸਾਤ ਦੀ ਕਾਲ ਦਿੱਤੀ ਗਈ ਸੀਗੀ, ਲੇਕਿਨ ਇੱਕ ਹਫ਼ਤਾ ਤਾਂ ਨਹੀਂ ਹੋਈ, ਲੇਕਿਨ ਕੁਝ ਦਿਨ ਜ਼ਰੂਰ ਬਰਸਾਤ ਹੋਈ ਆ। ਪਰ ਹੁਣ ਵੀ ਲੋਕ ਆਸ ਕਰਦੇ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਰਸਾਤ ਹੋਵੇ ਕਿ ਗਰਮੀ ਤੋਂ ਜਿਹੜਾ ਹੈ ਉਹਨਾਂ ਨੂੰ ਰਾਹਤ ਮਿਲ ਸਕੇ। ਤਨੂ ਜੀ।
ਜੀ ਜੀ ਬਿਲਕੁਲ, ਜਿਸ ਤਰ੍ਹਾਂ ਦੇ ਨਾਲ ਮੌਸਮ ਵਿਭਾਗ ਨੇ, ਆਈਐਮਡੀ ਨੇ ਅਲਰਟ ਕੀਤਾ ਸੀ ਬਾਰਿਸ਼ ਦਾ, ਕੁਝ ਜ਼ਿਲ੍ਹਿਆਂ ਦੇ ਵਿੱਚ ਅੱਜ ਵੀ ਮੌਸਮ ਜਿਹੜਾ ਹੈ ਉਹ ਸੁਹਾਵਣਾ ਹੈ, ਪਰ ਜੇਕਰ ਅੰਮ੍ਰਿਤਸਰ ਸ਼ਹਿਰ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਅੱਜ ਗਰਮੀ ਜਿਹੜੀ ਹੈ ਉਹ ਲੋਕਾਂ ਨੂੰ ਤੰਗ ਕਰਦੀ ਨਜ਼ਰ ਆ ਰਹੀ ਹੈ।
ਤਨੂ
ਫਿਲਹਾਲ ਅਕਸ਼ੇ, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਸਾਡੇ ਦਰਸ਼ਕਾਂ ਦੇ ਨਾਲ ਸਾਂਝੀ ਕਰਨ ਦੇ ਲਈ। ਸੋ ਇਸੇ ਤਰ੍ਹਾਂ ਦੇ ਨਾਲ ਅੰਮ੍ਰਿਤਸਰ ਸ਼ਹਿਰ ਦੇ ਨਾਲ ਜੁੜੀਆਂ ਤਮਾਮ ਅਪਡੇਟ ਅਸੀਂ ਤੁਹਾਡੇ ਨਾਲ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਤਦ ਤੱਕ ਸਾਡੇ ਨਾਲ ਜੁੜੇ ਰਹੋ। ਨਮਸਕਾਰ।